ਅਨ ਚਾਰ ਜਵਾਨ ਜਿਹੜੇ ਐ ਉਹ ਡਟ ਕੇ ਸਾਹਮਣਾ ਕਰ ਰਹੀ ਸੀਗੇ ਚਾਰ ਜਵਾਨ ਨਿਕਲੇ ਕੋਏ ਸੀਗੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਦਿਨੇਸ਼ ਸ਼ਹੀਦ ਹੋਏ ਨੇ ਪੁੰਛ ਦੇ ਵਿੱਚ ਜਿਹੜੀ ਗੋਲੀਬਾਰੀ ਹੋਈ ਆ ਪਾਕਿਸਤਾਨ ਦੇ ਨਾਲ ਦੁਸ਼ਮਨਾ ਦੇ ਨਾਲ ਤਾਂ ਉਸ ਗੋਲੀਬਾਰੀ ਦੇ ਵਿੱਚ ਜਦੋਂ ਦਿਨੇਸ਼ ਤੇ ਉਹਨਾਂ ਦੀ ਟੀਮ ਦੇ ਵੱਲੋਂ ਕ੍ਰਾਸ ਫਾਇਰਿੰਗ ਕੀਤੀ ਗਈ ਜਵਾਬੀ ਕਾਰਵਾਈ ਕੀਤੀ ਗਈ ਤਾਂ ਉਸ ਦੇ ਵਿੱਚ ਦਿਨੇਸ਼ ਤੇ ਗੋਲੀ ਲੱਗ ਜਾਂਦੀ ਹੈ ਜਿਸ ਕਾਰਨ ਆ ਆਰਮੀ ਦਾ ਜਵਾਨ ਦਿਨੇਸ਼ ਚੜਾਇਆ ਜਿਸ ਦੀ ਉਮਰ 32 ਸਾਲਾ ਦੱਸੀ ਗਈ ਹੈ ਹਰਿਆਣਾ ਦੇ ਪਲਵਲ ਦਾ ਰਹਿਣ ਵਾਲਾ ਹੈ 2014 ਦੇ ਵਿੱਚ ਦੱਸਿਆ ਜਾ ਰਿਹਾ ਕਿ ਭਰਤੀ ਹੁੰਦਾ ਹੈ ਔਰ ਪੰਜ ਭਰਾ ਨੇ ਟੋਟਲ ਹੈ ਜੀ ਹਾਂ ਦਿਨੇਸ਼ ਸਣੇ ਪੰਜ ਭਰਾ ਨੇ ਔਰ ਦੋ ਸਕੇ ਭਰਾ ਦਿਨੇਸ਼ ਦੇ ਹੋਰ ਜਿਹੜੇ ਨੇ ਉਹ ਵੀ ਆਰਮੀ ਦੇ ਵਿੱਚ ਜਵਾਨ ਨੇ ਆਰਮੀ ਦੇ ਵਿੱਚ ਭਰਤੀ ਹੋਏ ਨੇ ਉਹ ਦਰਅਸਲ ਅਗਨੀਵੀਰ ਸਕੀਮ ਦੇ ਤਹਿਤ ਭਰਤੀ ਹੋਏ ਸੀ ਔਰ ਪੰਜਾਂ ਭਰਾਵਾਂ ਦਾ ਸਭ ਤੋਂ ਵੱਡਾ ਭਰਾ ਦਿਨੇਸ਼ ਸੀ ਜਿਹੜਾ ਕਿ ਸ਼ਹੀਦ ਹੋ ਚੁੱਕਿਆ ਹੈ ਦੋ ਛੋਟੇ ਭਰਾ ਸਕੇ ਜਿਹੜੇ ਨੇ ਉਹ ਵੀ ਆਰਮੀ ਦੇ ਵਿੱਚ ਤਾਇਨਾਤ ਨੇ ਅਗਨੀ ਵੀਰ ਸਕੀਮ ਦੇ ਤਹਿਤ ਉਹ ਇੰਡੀਅਨ ਫੌਜ ਦੇ ਵਿੱਚ ਭਰਤੀ ਹੋਏ ਸੀ ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪੁੰਛ ਦੇ ਵਿੱਚ ਬੀਤੇ ਦਿਨ ਬਹੁਤ ਵੱਡਾ ਹਮਲਾ ਹੋਇਆ ਇੱਕ ਗਰੰਥੀ ਸਿੰਘ ਦੀ ਵੀ ਉਹਦੇ ਵਿੱਚ ਮੌਤ ਹੋ ਜਾਂਦੀ ਹੈ ਅਟੈਕ ਹੁੰਦਾ ਹੈ ਤਾਂ ਉਸੇ ਦਰਮਿਆਨ ਦਿਨੇਸ਼ ਤੇ ਉਹਨਾਂ ਦੇ ਚਾਰ ਸਾਥੀ ਜਿਹੜੇ ਗਸ਼ਤ ਕਰ ਰਹੇ ਸੀ ਜਿਸ ਸਮੇਂ ਗੋਲੀਬਾਰੀ ਜਿਹੜੀ ਉਹਨਾਂ ਦੇ ਉੱਪਰ ਹੁੰਦੀ ਹੈ ਔਰ ਉਸ ਗੋਲੀਬਾਰੀ ਦਾ ਜਵਾਬ ਜਿਹੜਾ ਆ ਉਹ ਦਿਨੇਸ਼ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਦਿੱਤਾ ਜਾਂਦਾ ਹੈ ਜਿਸ ਦੇ ਵਿੱਚ 32 ਸਾਲਾ ਆਰਮੀ ਦੇ ਜਵਾਨ ਭਾਰਤੀ ਫੌਜ ਦੇ ਜਵਾਨ ਦਿਨੇਸ਼ ਦੇ ਗੋਲੀ ਲੱਗ ਜਾਂਦੀ ਔਰ ਦਿਨੇਸ਼ ਸ਼ਹੀਦ ਹੋ ਜਾਂਦਾ ਹੈ ਅੱਜ ਅੰਤਿਮ ਰਸਮਾਂ ਜਿਹੜੀਆਂ ਨੇ ਅੰਤਿਮ ਸੰਸਕਾਰ ਜਿਹੜਾ ਆ ਉਹ ਪਲਵਲ ਦੇ ਵਿੱਚ ਹਰਿਆਣਾ ਦੇ ਪਲਵਲ ਦੇ ਵਿੱਚ ਕੀਤਾ ਜਾਏਗਾ ਸਰਕਾਰੀ ਸਨਮਾਨਾਂ ਦੇ ਨਾਲ ਦਿਨੇਸ਼ ਦਾ ਅੰਤਿਮ ਸੰਸਕਾਰ ਹੋਏਗਾ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਪਾਕਿਸਤਾਨ ਦੇ ਪੁੰਛ ਦੇ ਵਿੱਚ ਹਮਲਾ ਕੀਤਾ ਗਿਆ ਸੀ ਉਸ ਹਮਲੇ ਦੇ ਵਿੱਚ ਉਸ ਗੋਲੀਬਾਰੀ ਦੇ ਦੌਰਾਨ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਉਹਨਾਂ ਦੇ ਗੋਲੀ ਲੱਗੀ ਹੈ ਗੋਲੀਬਾਰੀ ਦੇ ਦੌਰਾਨ ਉੱਥੇ ਮੌਜੂਦ ਸੀ ਡਟ ਕੇ ਦਿਨੇਸ਼ ਹੁਣਾ ਨੇ ਉਸ ਦਾ ਸਾਹਮਣਾ ਕੀਤਾ ਤੇ ਉਸ ਦੇ ਦਰਮਿਆਨ ਦਿਨੇਸ਼ ਹੁਣਾ ਦੇ ਗੋਲੀ ਲੱਗਦੀ ਹੈ ਜਿਸ ਕਾਰਨ ਆ ਦਿਨੇਸ਼ ਦੀ ਮੌਤ ਹੋ ਜਾਂਦੀ ਹੈ ਸ਼ਹੀਦ ਹੋ ਚੁੱਕੇ ਨੇ ਦਿਨੇਸ਼ 32 ਸਾਲਾਂ ਦੀ ਉਮਰ ਹੈ ਪੰਜ ਭਰਾ ਨੇ ਔਰ ਤਿੰਨ ਭਰਾ ਇਹ ਫੌਜ ਦੇ ਵਿੱਚ ਹਨ ਔਰ ਜਿਨ੍ਹਾਂ ਦੇ ਵਿੱਚੋਂ ਦਿਨੇਸ਼ ਸ਼ਹੀਦ ਹੋ ਚੁੱਕਿਆ ਹੈ ਔਰ ਦੋ ਸਕੇ ਭਰਾ ਹੋਰ ਵੀ ਫੌਜ ਦੇ ਵਿੱਚ ਨੇ ਜਿਹੜੇ ਅਗਨੀ ਵੀਰ ਸਕੀਮ ਦੇ ਤਹਿਤ ਭਰਤੀ ਹੋਏ ਸੀ ਤੁਹਾਨੂੰ ਦੱਸ ਦੇ ਕਿ ਜੋ ਖਬਰ ਮਿਲ ਪਾਰੀ ਹੈ ਦਿਨੇਸ਼ ਦੋ ਬੱਚਿਆਂ ਦਾ ਪਿਤਾ ਹੈ ਹਰਿਆਣਾ ਦੇ ਪਲਵਲ ਦਾ ਰਹਿਣ ਵਾਲਾ ਹੈ ਤੇ ਅੱਜ ਅੰਤਿਮ ਸੰਸਕਾਰ ਜੁੜਾਯਾ ਦਿਨੇਸ਼ ਦਾ ਕੀਤਾ ਜਾਏਗਾ ਤਾਂ ਇਹ ਤਸਵੀਰਾਂ ਦਿਖਾ ਰਿਆਂ ਲਾンス ਨਾਇਕ ਦਿਨੇਸ਼ 32 ਸਾਲਾ ਉਮਰ ਹੈ ਪੁੰਛ ਦੇ ਵਿੱਚ ਗੋਲੀਬਾਰੀ ਦੇ ਦੌਰਾਨ ਜਵਾਬੀ ਕਾਰਵਾਈ ਕਰਦੇ ਹੋਏ ਦਿਨੇਸ਼ ਤੇ ਗੋਲੀ ਲੱਗੀ ਤੇ ਦਿਨੇਸ਼ ਸ਼ਹੀਦ ਹੋ ਗਿਆ ਬਾਕੀ ਸਾਥੀ ਜਿਹੜੇ ਆ ਉਹ ਜ਼ਖਮੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਔਰ ਦਿਨੇਸ਼ ਨੂੰ ਡਾਕਟਰਾਂ ਦੇ ਵੱਲੋਂ ਮਰਤਕ ਐਲਾਨ ਦਿੱਤਾ ਗਿਆ ਹੈ ਤਾਂ ਲਗਾਤਾਰ ਕੀ ਜੋ جنگ ਦੇ ਖਲਾਤ ਤਣਾਪੂਰਨ ਹਾਲਾਤ ਬਣੇ ਕੋਈ ਨਹੀਂ ਉਹਨਾਂ ਦੇ ਵਿਚਾਲੇ ਬਲੈਕਆਊਟ ਚੱਲ ਰਿਹਾ ਹੈ ਮੌਕ ਡ੍ਰਿਲਾਂ ਚੱਲ ਰਹੀਆਂ ਨਹੀਂ ਤਾਂ ਉੱਥੇ ਸਰਹੱਦਾਂ ਦੇ ਉੱਪਰ ਵੀ ਤਣਾਅ ਜਿਹੜਾ ਆ ਉਹ ਵਧਿਆ ਹੋਇਆ ਹੈ ਪਰ ਬੀਤੇ ਕੱਲ ਪੁੰਛ ਦੇ ਵਿੱਚ ਜੋ ਗੋਲੀਬਾਰੀ ਹੋਈ ਹੈ ਉਸ ਦੇ ਵਿੱਚ ਭਾਰਤੀ ਫੌਜ ਦੇ ਲਾਂਸ ਨਾਇਕ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਜੀ ਹਾਂ ਦੁਸ਼ਮਨਾ ਦੇ ਗੋਲੀ ਦਾ ਸਾਹਮਣਾ ਕਰਦੇ ਹੋયા ਉਹਨਾਂ ਨੇ ਵੀ ਦਲੇਰੀ ਦੇ ਨਾਲ ਡਟ ਕੇ ਉੱਥੇ ਲੜਾਈ ਲੜੀ ਤੇ ਉਸ ਗੋਲੀਬਾਰੀ ਦੇ ਵਿੱਚ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ। ਇਤੇ ਦਿਨ ਪਾਕਿਸਤਾਨ ਦੇ ਪੁੰਛ ਦੇ ਵਿੱਚ ਜੋ ਹਮਲਾ ਕੀਤਾ ਗਿਆ ਉਸ ਦੇ ਵਿੱਚ ਇੱਕ ਭਾਰਤੀ ਫੌਜ ਦੇ ਜਵਾਨ ਦੀ ਮੌਤ ਹੋ ਚੁੱਕੀ ਹੈ ਤਾਂ ਭਾਰਤੀ ਫੌਜ ਦਾ ਜਵਾਨ ਜਿਹੜਾ ਆ ਉਹ ਸ਼ਹੀਦ ਹੋ ਚੁੱਕਿਆ ਹੈ ਪਾਕਿਸਤਾਨ ਦੇ ਨਾਲ ਗੋਲੀਬਾਰੀ ਦੇ ਦੌਰਾਨ ਚਾਰ ਜਵਾਨ ਜਿਹੜੇ ਆ ਉਹ ਡਟ ਕੇ ਸਾਹਮਣਾ ਕਰ ਰਹੇ ਸੀਗੇ ਚਾਰ ਜਵਾਨ ਨਿਕਲੇ ਕੋਏ ਸੀਗੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਦਿਨੇਸ਼ ਸ਼ਹੀਦ ਹੋਏ ਨੇ ਪੁੰਛ ਦੇ ਵਿੱਚ ਜਿਹੜੀ ਗੋਲੀਬਾਰੀ ਹੋਈ ਆ ਪਾਕਿਸਤਾਨ ਦੇ ਨਾਲ ਦੁਸ਼ਮਨਾ ਦੇ ਨਾਲ ਤਾਂ ਉਸ ਗੋਲੀਬਾਰੀ ਦੇ ਵਿੱਚ ਜਦੋਂ ਦਿਨੇਸ਼ ਤੇ ਉਹਨਾਂ ਦੀ ਟੀਮ ਦੇ ਵੱਲੋਂ ਕ੍ਰਾਸ ਫਾਇਰਿੰਗ ਕੀਤੀ ਗਈ ਜਵਾਬੀ ਕਾਰਵਾਈ ਕੀਤੀ ਗਈ ਤਾਂ ਉਸ ਦੇ ਵਿੱਚ ਦਿਨੇਸ਼ ਤੇ ਗੋਲੀ ਲੱਗ ਜਾਂਦੀ ਹੈ ਜਿਸ ਕਾਰਨ ਆ ਆਰਮੀ ਦਾ ਜਵਾਨ ਦਿਨੇਸ਼ ਚੜਾਇਆ ਜਿਸ ਦੀ ਉਮਰ 32 ਸਾਲਾ ਦੱਸੀ ਗਈ ਹੈ ਹਰਿਆਣਾ ਦੇ ਪਲਵਲ ਦਾ ਰਹਿਣ ਵਾਲਾ ਹੈ 2014 ਦੇ ਵਿੱਚ ਦੱਸਿਆ ਜਾ ਰਿਹਾ ਕਿ ਭਰਤੀ ਹੁੰਦਾ ਹੈ ਔਰ ਪੰਜ ਭਰਾ ਨੇ ਟੋਟਲ ਹੈ ਜੀ ਹਾਂ ਦਿਨੇਸ਼ ਸਣੇ ਪੰਜ ਭਰਾ ਨੇ ਔਰ ਦੋ ਸਕੇ ਭਰਾ ਦਿਨੇਸ਼ ਦੇ ਹੋਰ ਜਿਹੜੇ ਨੇ ਉਹ ਵੀ ਆਰਮੀ ਦੇ ਵਿੱਚ ਜਵਾਨ ਨੇ ਆਰਮੀ ਦੇ ਵਿੱਚ ਭਰਤੀ ਹੋਏ ਨੇ ਉਹ ਦਰਅਸਲ ਅਗਨੀਵੀਰ ਸਕੀਮ ਦੇ ਤਹਿਤ ਭਰਤੀ ਹੋਏ ਸੀ ਔਰ ਪੰਜਾਂ ਭਰਾਵਾਂ ਦਾ ਸਭ ਤੋਂ ਵੱਡਾ ਭਰਾ ਦਿਨੇਸ਼ ਸੀ ਜਿਹੜਾ ਕਿ ਸ਼ਹੀਦ ਹੋ ਚੁੱਕਿਆ ਹੈ ਦੋ ਛੋਟੇ ਭਰਾ ਸਕੇ ਜਿਹੜੇ ਨੇ ਉਹ ਵੀ ਆਰਮੀ ਦੇ ਵਿੱਚ ਤਾਇਨਾਤ ਨੇ ਅਗਨੀ ਵੀਰ ਸਕੀਮ ਦੇ ਤਹਿਤ ਉਹ ਇੰਡੀਅਨ ਫੌਜ ਦੇ ਵਿੱਚ ਭਰਤੀ ਹੋਏ ਸੀ ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪੁੰਛ ਦੇ ਵਿੱਚ ਬੀਤੇ ਦਿਨ ਬਹੁਤ ਵੱਡਾ ਹਮਲਾ ਹੋਇਆ ਇੱਕ ਗਰੰਥੀ ਸਿੰਘ ਦੀ ਵੀ ਉਹਦੇ ਵਿੱਚ ਮੌਤ ਹੋ ਜਾਂਦੀ ਹੈ ਅਟੈਕ ਹੁੰਦਾ ਹੈ ਤਾਂ ਉਸੇ ਦਰਮਿਆਨ ਦਿਨੇਸ਼ ਤੇ ਉਹਨਾਂ ਦੇ ਚਾਰ ਸਾਥੀ ਜਿਹੜੇ ਗਸ਼ਤ ਕਰ ਰਹੇ ਸੀ ਜਿਸ ਸਮੇਂ ਗੋਲੀਬਾਰੀ ਜਿਹੜੀ ਉਹਨਾਂ ਦੇ ਉੱਪਰ ਹੁੰਦੀ ਹੈ ਔਰ ਉਸ ਗੋਲੀਬਾਰੀ ਦਾ ਜਵਾਬ ਜਿਹੜਾ ਆ ਉਹ ਦਿਨੇਸ਼ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਦਿੱਤਾ ਜਾਂਦਾ ਹੈ ਜਿਸ ਦੇ ਵਿੱਚ 32 ਸਾਲਾ ਆਰਮੀ ਦੇ ਜਵਾਨ ਭਾਰਤੀ ਫੌਜ ਦੇ ਜਵਾਨ ਦਿਨੇਸ਼ ਦੇ ਗੋਲੀ ਲੱਗ ਜਾਂਦੀ ਔਰ ਦਿਨੇਸ਼ ਸ਼ਹੀਦ ਹੋ ਜਾਂਦਾ ਹੈ ਅੱਜ ਅੰਤਿਮ ਰਸਮਾਂ ਜਿਹੜੀਆਂ ਨੇ ਅੰਤਿਮ ਸੰਸਕਾਰ ਜਿਹੜਾ ਆ ਉਹ ਪਲਵਲ ਦੇ ਵਿੱਚ ਹਰਿਆਣਾ ਦੇ ਪਲਵਲ ਦੇ ਵਿੱਚ ਕੀਤਾ ਜਾਏਗਾ ਸਰਕਾਰੀ ਸਨਮਾਨਾਂ ਦੇ ਨਾਲ ਦਿਨੇਸ਼ ਦਾ ਅੰਤਿਮ ਸੰਸਕਾਰ ਹੋਏਗਾ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਪਾਕਿਸਤਾਨ ਦੇ ਪੁੰਛ ਦੇ ਵਿੱਚ ਹਮਲਾ ਕੀਤਾ ਗਿਆ ਸੀ ਉਸ ਹਮਲੇ ਦੇ ਵਿੱਚ ਉਸ ਗੋਲੀਬਾਰੀ ਦੇ ਦੌਰਾਨ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਉਹਨਾਂ ਦੇ ਗੋਲੀ ਲੱਗੀ ਹੈ ਗੋਲੀਬਾਰੀ ਦੇ ਦੌਰਾਨ ਉੱਥੇ ਮੌਜੂਦ ਸੀ ਡਟ ਕੇ ਦਿਨੇਸ਼ ਹੁਣਾ ਨੇ ਉਸ ਦਾ ਸਾਹਮਣਾ ਕੀਤਾ ਤੇ ਉਸ ਦੇ ਦਰਮਿਆਨ ਦਿਨੇਸ਼ ਹੁਣਾ ਦੇ ਗੋਲੀ ਲੱਗਦੀ ਹੈ ਜਿਸ ਕਾਰਨ ਆ ਦਿਨੇਸ਼ ਦੀ ਮੌਤ ਹੋ ਜਾਂਦੀ ਹੈ ਸ਼ਹੀਦ ਹੋ ਚੁੱਕੇ ਨੇ ਦਿਨੇਸ਼ 32 ਸਾਲਾਂ ਦੀ ਉਮਰ ਹੈ ਪੰਜ ਭਰਾ ਨੇ ਔਰ ਤਿੰਨ ਭਰਾ ਇਹ ਫੌਜ ਦੇ ਵਿੱਚ ਹਨ ਔਰ ਜਿਨ੍ਹਾਂ ਦੇ ਵਿੱਚੋਂ ਦਿਨੇਸ਼ ਸ਼ਹੀਦ ਹੋ ਚੁੱਕਿਆ ਹੈ ਔਰ ਦੋ ਸਕੇ ਭਰਾ ਹੋਰ ਵੀ ਫੌਜ ਦੇ ਵਿੱਚ ਨੇ ਜਿਹੜੇ ਅਗਨੀ ਵੀਰ ਸਕੀਮ ਦੇ ਤਹਿਤ ਭਰਤੀ ਹੋਏ ਸੀ ਤੁਹਾਨੂੰ ਦੱਸ ਦੇ ਕਿ ਜੋ ਖਬਰ ਮਿਲ ਪਾਰੀ ਹੈ ਦਿਨੇਸ਼ ਦੋ ਬੱਚਿਆਂ ਦਾ ਪਿਤਾ ਹੈ ਹਰਿਆਣਾ ਦੇ ਪਲਵਲ ਦਾ ਰਹਿਣ ਵਾਲਾ ਹੈ ਤੇ ਅੱਜ ਅੰਤਿਮ ਸੰਸਕਾਰ ਜਿਹੜਾ ਆ ਦਿਨੇਸ਼ ਦਾ ਕੀਤਾ ਜਾਏਗਾ ਤਾਂ ਇਹ ਤਸਵੀਰਾਂ ਦਿਖਾ ਰਿਆਂ ਲਾンス ਨਾਇਕ ਦਿਨੇਸ਼ 32 ਸਾਲਾ ਉਮਰ ਹੈ ਪੁੰਛ ਦੇ ਵਿੱਚ ਗੋਲੀਬਾਰੀ ਦੇ ਦੌਰਾਨ ਜਵਾਬੀ ਕਾਰਵਾਈ ਕਰਦੇ ਹੋਏ ਆ ਦਿਨੇਸ਼ ਤੇ ਗੋਲੀ ਲੱਗੀ ਤੇ ਦਿਨੇਸ਼ ਸ਼ਹੀਦ ਹੋ ਗਿਆ ਬਾਕੀ ਸਾਥੀ ਜਿਹੜੇ ਆ ਉਹ ਜ਼ਖਮੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਔਰ ਦਿਨੇਸ਼ ਨੂੰ ਡਾਕਟਰਾਂ ਦੇ ਵੱਲੋਂ ਮਰਤਕ ਐਲਾਨ ਦਿੱਤਾ ਗਿਆ ਹੈ ਤਾਂ ਲਗਾਤਾਰ ਕੀ ਜੋ جنگ ਦੇ ਖਲਾਤ ਤਣਾਪੂਰਨ ਹਾਲਾਤ ਬਣੇ ਕੋਈ ਨਹੀਂ ਉਹਨਾਂ ਦੇ ਵਿਚਾਲੇ ਬਲੈਕਆਊਟ ਚੱਲ ਰਿਹਾ ਹੈ ਮੌਕ ਡ੍ਰਿਲਾਂ ਚੱਲ ਰਹੀਆਂ ਨਹੀਂ ਤਾਂ ਉੱਥੇ ਸਰਹੱਦਾਂ ਦੇ ਉੱਪਰ ਵੀ ਤਣਾਅ ਜਿਹੜਾ ਆ ਉਹ ਵਧਿਆ ਹੋਇਆ ਪਰ ਬੀਤੇ ਕੱਲ ਪੁੰਛ ਦੇ ਵਿੱਚ ਜੋ ਗੋਲੀਬਾਰੀ ਹੋਈ ਹੈ ਉਸ ਦੇ ਵਿੱਚ ਭਾਰਤੀ ਫੌਜ ਦੇ ਲਾਂਸ ਨਾਇਕ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਜੀ ਹਾਂ ਦੁਸ਼ਮਨਾ ਦੇ ਗੋਲੀ ਦਾ ਸਾਹਮਣਾ ਕਰਦੇ ਹੋયા ਉਹਨਾਂ ਨੇ ਵੀ ਦਲੇਰੀ ਦੇ ਨਾਲ ਡਟ ਕੇ ਉੱਥੇ ਲੜਾਈ ਲੜੀ ਤੇ ਉਸ ਗੋਲੀਬਾਰੀ ਦੇ ਵਿੱਚ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ। ਇਤੇ ਦਿਨ ਪਾਕਿਸਤਾਨ ਦੇ ਪੁੰਛ ਦੇ ਵਿੱਚ ਜੋ ਹਮਲਾ ਕੀਤਾ ਗਿਆ ਉਸ ਦੇ ਵਿੱਚ ਇੱਕ ਭਾਰਤੀ ਫੌਜ ਦੇ ਜਵਾਨ ਦੀ ਮੌਤ ਹੋ ਚੁੱਕੀ ਹੈ ਤਾਂ ਭਾਰਤੀ ਫੌਜ ਦਾ ਜਵਾਨ ਜਿਹੜਾ ਆ ਉਹ ਸ਼ਹੀਦ ਹੋ ਚੁੱਕਿਆ ਹੈ ਪਾਕਿਸਤਾਨ ਦੇ ਨਾਲ ਗੋਲੀਬਾਰੀ ਦੇ ਦੌਰਾਨ ਚਾਰ ਆ ਜਵਾਨ ਜਿਹੜੇ ਆ ਉਹ ਡਟ ਕੇ ਸਾਹਮਣਾ ਕਰ ਰਹੇ ਸੀਗੇ ਚਾਰ ਜਵਾਨ ਨਿਕਲੇ ਕੋਏ ਸੀਗੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਦਿਨੇਸ਼ ਸ਼ਹੀਦ ਹੋਏ ਨੇ ਪੁੰਛ ਦੇ ਵਿੱਚ ਜਿਹੜੀ ਗੋਲੀਬਾਰੀ ਹੋਈ ਆ ਪਾਕਿਸਤਾਨ ਦੇ ਨਾਲ ਦੁਸ਼ਮਨਾ ਦੇ ਨਾਲ ਤਾਂ ਉਸ ਗੋਲੀਬਾਰੀ ਦੇ ਵਿੱਚ ਜਦੋਂ ਦਿਨੇਸ਼ ਤੇ ਉਹਨਾਂ ਦੀ ਟੀਮ ਦੇ ਵੱਲੋਂ ਕ੍ਰਾਸ ਫਾਇਰਿੰਗ ਕੀਤੀ ਗਈ ਜਵਾਬੀ ਕਾਰਵਾਈ ਕੀਤੀ ਗਈ ਤਾਂ ਉਸ ਦੇ ਵਿੱਚ ਦਿਨੇਸ਼ ਤੇ ਗੋਲੀ ਲੱਗ ਜਾਂਦੀ ਹੈ ਜਿਸ ਕਾਰਨ ਆ ਆਰਮੀ ਦਾ ਜਵਾਨ ਦਿਨੇਸ਼ ਚੜਾਇਆ ਜਿਸ ਦੀ ਉਮਰ 32 ਸਾਲਾ ਦੱਸੀ ਗਈ ਹੈ ਹਰਿਆਣਾ ਦੇ ਪਲਵਲ ਦਾ ਰਹਿਣ ਵਾਲਾ ਹੈ 2014 ਦੇ ਵਿੱਚ ਦੱਸਿਆ ਜਾ ਰਿਹਾ ਕਿ ਭਰਤੀ ਹੁੰਦਾ ਹੈ ਔਰ ਪੰਜ ਭਰਾ ਨੇ ਟੋਟਲ ਹੈ ਜੀ ਹਾਂ ਦਿਨੇਸ਼ ਸਣੇ ਪੰਜ ਭਰਾ ਨੇ ਔਰ ਦੋ ਸਕੇ ਭਰਾ ਦਿਨੇਸ਼ ਦੇ ਹੋਰ ਜਿਹੜੇ ਨੇ ਉਹ ਵੀ ਆਰਮੀ ਦੇ ਵਿੱਚ ਜਵਾਨ ਨੇ ਆਰਮੀ ਦੇ ਵਿੱਚ ਭਰਤੀ ਹੋਏ ਨੇ ਉਹ ਦਰਅਸਲ ਅਗਨੀਵੀਰ ਸਕੀਮ ਦੇ ਤਹਿਤ ਭਰਤੀ ਹੋਏ ਸੀ ਔਰ ਪੰਜਾਂ ਭਰਾਵਾਂ ਦਾ ਸਭ ਤੋਂ ਵੱਡਾ ਭਰਾ ਦਿਨੇਸ਼ ਸੀ ਜਿਹੜਾ ਕਿ ਸ਼ਹੀਦ ਹੋ ਚੁੱਕਿਆ ਹੈ ਦੋ ਛੋਟੇ ਭਰਾ ਸਕੇ ਜਿਹੜੇ ਨੇ ਉਹ ਵੀ ਆਰਮੀ ਦੇ ਵਿੱਚ ਤਾਇਨਾਤ ਨੇ ਅਗਨੀ ਵੀਰ ਸਕੀਮ ਦੇ ਤਹਿਤ ਉਹ ਇੰਡੀਅਨ ਫੌਜ ਦੇ ਵਿੱਚ ਭਰਤੀ ਹੋਏ ਸੀ ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪੁੰਛ ਦੇ ਵਿੱਚ ਬੀਤੇ ਦਿਨ ਬਹੁਤ ਵੱਡਾ ਹਮਲਾ ਹੋਇਆ ਇੱਕ ਗਰੰਥੀ ਸਿੰਘ ਦੀ ਵੀ ਉਹਦੇ ਵਿੱਚ ਮੌਤ ਹੋ ਜਾਂਦੀ ਹੈ ਅਟੈਕ ਹੁੰਦਾ ਹੈ ਤਾਂ ਉਸੇ ਦਰਮਿਆਨ ਅਦਨੇਸ਼ ਤੇ ਉਹਨਾਂ ਦੇ ਚਾਰ ਸਾਥੀ ਜਿਹੜੇ ਗਸ਼ਤ ਕਰ ਰਹੇ ਸੀ ਜਿਸ ਸਮੇਂ ਗੋਲੀਬਾਰੀ ਜਿਹੜੀ ਉਹਨਾਂ ਦੇ ਉੱਪਰ ਹੁੰਦੀ ਹੈ ਔਰ ਉਸ ਗੋਲੀਬਾਰੀ ਦਾ ਜਵਾਬ ਜਿਹੜਾ ਆ ਉਹ ਦਿਨੇਸ਼ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਦਿੱਤਾ ਜਾਂਦਾ ਹੈ ਜਿਸ ਦੇ ਵਿੱਚ 32 ਸਾਲਾ ਆਰਮੀ ਦੇ ਜਵਾਨ ਭਾਰਤੀ ਫੌਜ ਦੇ ਜਵਾਨ ਦਿਨੇਸ਼ ਦੇ ਗੋਲੀ ਲੱਗ ਜਾਂਦੀ ਔਰ ਦਿਨੇਸ਼ ਸ਼ਹੀਦ ਹੋ ਜਾਂਦਾ ਹੈ ਅੱਜ ਅੰਤਿਮ ਰਸਮਾਂ ਜਿਹੜੀਆਂ ਨੇ ਅੰਤਿਮ ਸੰਸਕਾਰ ਜਿਹੜਾ ਆ ਉਹ ਪਲਵਲ ਦੇ ਵਿੱਚ ਹਰਿਆਣਾ ਦੇ ਪਲਵਲ ਦੇ ਵਿੱਚ ਕੀਤਾ ਜਾਏਗਾ ਸਰਕਾਰੀ ਸਨਮਾਨਾਂ ਦੇ ਨਾਲ ਦਿਨੇਸ਼ ਦਾ ਅੰਤਿਮ ਸੰਸਕਾਰ ਹੋਏਗਾ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਪਾਕਿਸਤਾਨ ਦੇ ਪੁੰਛ ਦੇ ਵਿੱਚ ਹਮਲਾ ਕੀਤਾ ਗਿਆ ਸੀ ਉਸ ਹਮਲੇ ਦੇ ਵਿੱਚ ਉਸ ਗੋਲੀਬਾਰੀ ਦੇ ਦੌਰਾਨ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਉਹਨਾਂ ਦੇ ਗੋਲੀ ਲੱਗੀ ਹੈ ਗੋਲੀਬਾਰੀ ਦੇ ਦੌਰਾਨ ਉੱਥੇ ਮੌਜੂਦ ਸੀ ਡਟ ਕੇ ਦਿਨੇਸ਼ ਉਹਨਾਂ ਨੇ ਉਸ ਦਾ ਸਾਹਮਣਾ ਕੀਤਾ ਤੇ ਉਸਤੇ ਦਰਮਿਆਨ ਦਿਨੇਸ਼ ਉਹਨਾਂ ਦੇ ਗੋਲੀ ਲੱਗਦੀ ਹੈ ਜਿਸ ਕਾਰਨ ਆ ਦਿਨੇਸ਼ ਦੀ ਮੌਤ ਹੋ ਜਾਂਦੀ ਹੈ ਸ਼ਹੀਦ ਹੋ ਚੁੱਕੇ ਨੇ ਦਿਨੇਸ਼ 32 ਸਾਲਾਂ ਦੀ ਉਮਰ ਹੈ ਪੰਜ ਭਰਾ ਨੇ ਔਰ ਤਿੰਨ ਭਰਾ ਇਹ ਫੌਜ ਦੇ ਵਿੱਚ ਹਨ ਔਰ ਜਿਨ੍ਹਾਂ ਦੇ ਵਿੱਚੋਂ ਦਿਨੇਸ਼ ਸ਼ਹੀਦ ਹੋ ਚੁੱਕਿਆ ਹੈ ਔਰ ਦੋ ਸਕੇ ਭਰਾ ਹੋਰ ਵੀ ਫੌਜ ਦੇ ਵਿੱਚ ਨੇ ਜਿਹੜੇ ਅਗਨੀ ਵੀਰ ਸਕੀਮ ਦੇ ਤਹਿਤ ਭਰਤੀ ਹੋਏ ਸੀ ਤੁਹਾਨੂੰ ਦੱਸ ਦੇ ਕਿ ਜੋ ਖਬਰ ਮਿਲ ਪਾਰੀ ਹੈ ਦਿਨੇਸ਼ ਦੋ ਬੱਚਿਆਂ ਦਾ ਪਿਤਾ ਹੈ ਹਰਿਆਣਾ ਦੇ ਪਲਵਲ ਦਾ ਰਹਿਣ ਵਾਲਾ ਹੈ ਤੇ ਅੱਜ ਅੰਤਿਮ ਸਸਕਾਰ ਜਿਹੜਾ ਆ ਦਿਨੇਸ਼ ਦਾ ਕੀਤਾ ਜਾਏਗਾ ਤਾਂ ਇਹ ਤਸਵੀਰਾਂ ਦਿਖਾ ਰਿਆਂ ਲਾਂਸ ਨਾਇਕ ਦਿਨੇਸ਼ 32 ਸਾਲਾ ਉਮਰ ਹੈ ਪੁੰਛ ਦੇ ਵਿੱਚ ਗੋਲੀਬਾਰੀ ਦੇ ਦੌਰਾਨ ਜਵਾਬੀ ਕਾਰਵਾਈ ਕਰਦੇ ਹੋਏ ਦਿਨੇਸ਼ ਤੇ ਗੋਲੀ ਲੱਗੀ ਤੇ ਦਿਨੇਸ਼ ਸ਼ਹੀਦ ਹੋ ਗਿਆ ਬਾਕੀ ਸਾਥੀ ਜਿਹੜੇ ਆ ਉਹ ਜ਼ਖਮੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਔਰ ਦਿਨੇਸ਼ ਨੂੰ ਡਾਕਟਰਾਂ ਦੇ ਵੱਲੋਂ ਮਰਤਕ ਐਲਾਨ ਦਿੱਤਾ ਗਿਆ ਹੈ ਤਾ ਲਗਾਤਾਰ ਕੀ ਜੋ جنگ ਦੇ ਖਲਾਤ ਤਣਾਪੂਰਨ ਹਾਲਾਤ ਬਣੇ ਕੋਈ ਨਹੀਂ ਉਹਨਾਂ ਦੇ ਵਿਚਾਲੇ ਬਲੈਕਆਊਟ ਚੱਲ ਰਿਹਾ ਹੈ ਮੌਕ ਡ੍ਰਿਲਾਂ ਚੱਲ ਰਹੀਆਂ ਨੇ ਤਾਂ ਉੱਥੇ ਸਰਹੱਦਾਂ ਦੇ ਉੱਪਰ ਵੀ ਤਣਾਅ ਜਿਹੜਾ ਆ ਉਹ ਵਧਿਆ ਹੋਇਆ ਹੈ ਪਰ ਬੀਤੇ ਕੱਲ ਪੁੰਛ ਦੇ ਵਿੱਚ ਜੋ ਗੋਲੀਬਾਰੀ ਹੋਈ ਹੈ ਉਸ ਦੇ ਵਿੱਚ ਭਾਰਤੀ ਫੌਜ ਦੇ ਲਾਂਸ ਨਾਇਕ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਜੀ ਹਾਂ ਦੁਸ਼ਮਨਾ ਦੇ ਗੋਲੀ ਦਾ ਸਾਹਮਣਾ ਕਰਦੇ ਹੋયા ਉਹਨਾਂ ਨੇ ਵੀ ਦਲੇਰੀ ਦੇ ਨਾਲ ਡਟ ਕੇ ਉੱਥੇ ਲੜਾਈ ਲੜੀ ਤੇ ਉਸ ਗੋਲੀਬਾਰੀ ਦੇ ਵਿੱਚ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ। ਇਤੇ ਦਿਨ ਪਾਕਿਸਤਾਨ ਦੇ ਪੁੰਛ ਦੇ ਵਿੱਚ ਜੋ ਹਮਲਾ ਕੀਤਾ ਗਿਆ ਉਸ ਵਿੱਚ ਇੱਕ ਭਾਰਤੀ ਫੌਜ ਦੇ ਜਵਾਨ ਦੀ ਮੌਤ ਹੋ ਚੁੱਕੀ ਹੈ ਤਾਂ ਭਾਰਤੀ ਫੌਜ ਦਾ ਜਵਾਨ ਜਿਹੜਾ ਆ ਉਹ ਸ਼ਹੀਦ ਹੋ ਚੁੱਕਿਆ ਹੈ ਪਾਕਿਸਤਾਨ ਦੇ ਨਾਲ ਗੋਲੀਬਾਰੀ ਦੇ ਦੌਰਾਨ ਚਾਰ ਜਵਾਨ ਜਿਹੜੇ ਆ ਉਹ ਡਟ ਕੇ ਸਾਹਮਣਾ ਕਰ ਰਹੇ ਸੀਗੇ ਚਾਰ ਜਵਾਨ ਨਿਕਲੇ ਕੋਏ ਸੀਗੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਦਿਨੇਸ਼ ਸ਼ਹੀਦ ਹੋਏ ਨੇ ਪੁੰਛ ਦੇ ਵਿੱਚ ਜਿਹੜੀ ਗੋਲੀਬਾਰੀ ਹੋਈ ਆ ਪਾਕਿਸਤਾਨ ਦੇ ਨਾਲ ਦੁਸ਼ਮਨਾ ਦੇ ਨਾਲ ਤਾਂ ਉਸ ਗੋਲੀਬਾਰੀ ਦੇ ਵਿੱਚ ਜਦੋਂ ਦਿਨੇਸ਼ ਤੇ ਉਹਨਾਂ ਦੀ ਟੀਮ ਦੇ ਵੱਲੋਂ ਕ੍ਰਾਸ ਫਾਇਰਿੰਗ ਕੀਤੀ ਗਈ ਜਵਾਬੀ ਕਾਰਵਾਈ ਕੀਤੀ ਗਈ ਤਾਂ ਉਸ ਦੇ ਵਿੱਚ ਦਿਨੇਸ਼ ਤੇ ਗੋਲੀ ਲੱਗ ਜਾਂਦੀ ਹੈ ਜਿਸ ਕਾਰਨ ਆ ਆਰਮੀ ਦਾ ਜਵਾਨ ਦਿਨੇਸ਼ ਚੜਾਇਆ ਜਿਸ ਦੀ ਉਮਰ 32 ਸਾਲਾ ਦੱਸੀ ਗਈ ਹੈ ਹਰਿਆਣਾ ਦੇ ਪਲਵਲ ਦਾ ਰਹਿਣ ਵਾਲਾ ਹੈ 2014 ਦੇ ਵਿੱਚ ਦੱਸਿਆ ਜਾ ਰਿਹਾ ਕਿ ਭਰਤੀ ਹੁੰਦਾ ਹੈ ਔਰ ਪੰਜ ਭਰਾ ਨੇ ਟੋਟਲ ਹੈ ਜੀ ਹਾਂ ਦਿਨੇਸ਼ ਸਣੇ ਪੰਜ ਭਰਾ ਨੇ ਔਰ ਦੋ ਸਕੇ ਭਰਾ ਦਿਨੇਸ਼ ਦੇ ਹੋਰ ਜਿਹੜੇ ਨੇ ਉਹ ਵੀ ਆਰਮੀ ਦੇ ਵਿੱਚ ਜਵਾਨ ਨੇ ਆਰਮੀ ਦੇ ਵਿੱਚ ਭਰਤੀ ਹੋਏ ਨੇ ਉਹ ਦਰਅਸਲ ਅਗਨੀਵੀਰ ਸਕੀਮ ਦੇ ਤਹਿਤ ਭਰਤੀ ਹੋਏ ਸੀ ਔਰ ਪੰਜਾਂ ਭਰਾਵਾਂ ਦਾ ਸਭ ਤੋਂ ਵੱਡਾ ਭਰਾ ਦਿਨੇਸ਼ ਸੀ ਜਿਹੜਾ ਕਿ ਸ਼ਹੀਦ ਹੋ ਚੁੱਕਿਆ ਹੈ ਦੋ ਛੋਟੇ ਭਰਾ ਸਕੇ ਜਿਹੜੇ ਨੇ ਉਹ ਵੀ ਆਰਮੀ ਦੇ ਵਿੱਚ ਤਾਇਨਾਤ ਨੇ ਅਗਨੀ ਵੀਰ ਸਕੀਮ ਦੇ ਤਹਿਤ ਉਹ ਇੰਡੀਅਨ ਫੌਜ ਦੇ ਵਿੱਚ ਭਰਤੀ ਹੋਏ ਸੀ ਤਾਂ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪੁਂਚ ਦੇ ਵਿੱਚ ਬੀਤੇ ਦਿਨ ਬਹੁਤ ਵੱਡਾ ਹਮਲਾ ਹੋਇਆ ਇੱਕ ਗਰੰਥੀ ਸਿੰਘ ਦੀ ਵੀ ਉਹਦੇ ਵਿੱਚ ਮੌਤ ਹੋ ਜਾਂਦੀ ਹੈ ਅਟੈਕ ਹੁੰਦਾ ਤਾਂ ਉਸੇ ਦਰਮਿਆਨ ਦਿਨੇਸ਼ ਤੇ ਉਹਨਾਂ ਦੇ ਚਾਰ ਸਾਥੀ ਜਿਹੜੇ ਗਸ਼ਤ ਕਰ ਰਹੀ ਸੀ ਜਿਸ ਸਮੇਂ ਗੋਲੀਬਾਰੀ ਜਿਹੜੀ ਉਹਨਾਂ ਦੇ ਉੱਪਰ ਹੁੰਦੀ ਹੈ ਔਰ ਉਸ ਗੋਲੀਬਾਰੀ ਦਾ ਜਵਾਬ ਜਿਹੜਾ ਆ ਉਹ ਦਿਨੇਸ਼ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਦਿੱਤਾ ਜਾਂਦਾ ਹੈ ਜਿਸ ਦੇ ਵਿੱਚ 32 ਸਾਲਾ ਆਰਮੀ ਦੇ ਜਵਾਨ ਭਾਰਤੀ ਫੌਜ ਦੇ ਜਵਾਨ ਦਿਨੇਸ਼ ਦੇ ਗੋਲੀ ਲੱਗ ਜਾਂਦੀ ਔਰ ਦਿਨੇਸ਼ ਸ਼ਹੀਦ ਹੋ ਜਾਂਦਾ ਹੈ ਅੱਜ ਅੰਤਿਮ ਰਸਮਾਂ ਜਿਹੜੀਆਂ ਨੇ ਅੰਤਿਮ ਸੰਸਕਾਰ ਜਿਹੜਾ ਆ ਉਹ ਪਲਵਲ ਦੇ ਵਿੱਚ ਹਰਿਆਣਾ ਦੇ ਪਲਵਲ ਦੇ ਵਿੱਚ ਕੀਤਾ ਜਾਏਗਾ ਸਰਕਾਰੀ ਸਨਮਾਨਾਂ ਦੇ ਨਾਲ ਦਿਨੇਸ਼ ਦਾ ਅੰਤਿਮ ਸੰਸਕਾਰ ਹੋਏਗਾ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਪਾਕਿਸਤਾਨ ਦੇ ਪੁੰਛ ਦੇ ਵਿੱਚ ਹਮਲਾ ਕੀਤਾ ਗਿਆ ਸੀ ਉਸ ਹਮਲੇ ਦੇ ਵਿੱਚ ਉਸ ਗੋਲੀਬਾਰੀ ਦੇ ਦੌਰਾਨ ਦਿਨੇਸ਼ ਜਿਹੜੇ ਨੇ ਉਹ ਸ਼ਹੀਦ ਹੋ ਚੁੱਕੇ ਨੇ ਉਹਨਾਂ ਦੇ ਗੋਲੀ ਲੱਗੀ ਹੈ ਗੋਲੀਬਾਰੀ ਦੇ ਦੌਰਾਨ ਉੱਥੇ ਮੌਜੂਦ ਸੀ ਡਟ ਕੇ ਦਿਨੇਸ਼ ਉਹਨਾਂ ਨੇ ਉਸ ਦਾ ਸਾਹਮਣਾ ਕੀਤਾ ਤੇ ਉਸਤੇ ਦਰمیان ਦਿਨੇਸ਼ ਉਹਨਾਂ ਦੇ ਗੋਲੀ ਲੱਗਦੀ ਹੈ ਜਿਸ ਕਾਰਨ ਦਿਨੇਸ਼ ਦੀ ਮੌਤ ਹੋ ਜਾਂਦੀ ਹੈ ਸ਼ਹੀਦ ਹੋ ਚੁੱਕੇ ਨੇ ਦਿਨੇਸ਼ 32 ਸਾਲਾਂ ਦੀ ਉਮਰ ਹੈ ਪੰਜ ਭਰਾ ਨੇ ਔਰ ਤਿੰਨ ਭਰਾ ਇਹ ਫੌਜ ਦੇ ਵਿੱਚ ਹਨ ਔਰ ਜਿਨ੍ਹਾਂ ਦੇ ਵਿੱਚੋਂ ਦਿਨੇਸ਼ ਸ਼ਹੀਦ ਹੋ ਚੁੱਕਿਆ ਹੈ ਔਰ ਦੋ ਸਕੇ ਭਰਾ ਹੋਰ ਵੀ ਫੌਜ ਦੇ ਵਿੱਚ ਨੇ ਜਿਹੜੇ ਅਗਨੀ ਵੀਰ ਸਕੀਮ ਦੇ ਤਹਿਤ ਭਰਤੀ ਹੋਏ ਸੀ ਤੁਹਾਨੂੰ ਦੱਸ ਦੇ ਕਿ ਜੋ ਖਬਰ ਮਿਲ ਪਾਰੀ ਹੈ ਦਿਨੇਸ਼